ਫਿਰ ਘਰ ਦਾ ਹੀ ਰਵਾ ਹਨਾ ਜੀ?
ਹਾਂਜੀ, ਘਰ ਦੇ ਰਵਾ ਸਾਡਾ ਜੀ।
ਹਾਂ, ਘਰ ਦੇ ਰਵੇ ਚੋਂ ਦੋਸਤੋ ਇਹ ਝੋਟੀ ਆ। ਪਹਿਲਾ ਇਹਨੇ ਸੂਆ ਸੂਣਾ। ਉਧਰ ਹੀ ਲੈ ਜਾਓ ਜੀ, ਉੱਥੇ ਜੇ ਰਹਿ ਗਏ ਜੀ ਸੂਣ ਦੇ।
ਅੱਜ ਇਹਦੇ 8-9 ਦਿਨ ਆ ਜੀ।
8-9 ਦਿਨ ਹੈ ਸੂਣ ਦੇ ਪਏ।
ਹਾਂ, ਪੂਰੇ ਹੋਣ ਚ ਰਹਿੰਦੇ ਆ ਜੀ।
ਠੀਕ ਆ। ਅੱਜ ਜਿਵੇਂ ਦੋਸਤੋ 21 ਦੀ ਵੀਡੀਓ ਆ ਪਹਿਲੇ ਮਹੀਨੇ ਦੀ, ਤਕਰੀਬਨ ਲਾਸਟ 'ਚ ਜਾ ਕੇ ਪੂਰੇ ਆ ਮਹੀਨੇ ਦੇ ਲਾਸਟ ਹਨਾ, 29-30 ਤਰੀਕ ਤੱਕ ਦੋਸਤੋ ਦਿਨ ਇਹਦੇ ਪੂਰੇ ਆ।
ਹਾਂਜੀ। ਹਾਂਜੀ ਹਾਂਜੀ ਯਾਰ, ਮਹੀਨੇ ਦੇ ਲਾਸਟ ਆ ਜੀ। ਹਾਂਜੀ।
Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਆਪਾਂ ਪਿੰਡ ਲਾਲਿਆਣਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਗੁਰਤੇਜ ਦੇ ਘਰੋਂ ਦੋਸਤੋ ਵੀਡੀਓ ਬਣਾ ਰਹੇ ਆ। ਬਿਲਕੁਲ ਇੱਕ ਘਰੇਲੂ ਘਰ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਵਰਗਿਆਂ ਨੇ ਕਹਾ ਦੋਸਤੋ ਪਹਿਲਾ ਸੂਆ ਸੂਣ ਵਾਲੀ ਝੋਟੀ ਸੇਲ ਕਰਨੀ ਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 21 ਤਰੀਕ ਪਹਿਲਾ ਮਹੀਨਾ ਤੇ 2026 ਦੀ। ਬਾਕੀ ਤੁਸੀਂ ਆਹ ਘਰ ਦੇ ਜਾਨਵਰ ਚੈੱਕ ਕਰ ਲਓ। ਝੋਟੀ ਦੀ ਮਾਂ ਦੋਸਤੋ ਆਹ ਸਾਈਡ ਤੇ ਖੜੀ ਹੈ ਜਿਹੜੀ ਕਾਲੀ, ਇਹ ਇਹਦੀ ਮਾਂ ਵੀਰੇ। ਕਿੰਨਵਾਂ ਇਹ ਮੰਨ ਕੇ ਪਹਿਲਾ ਸੂਆ ਨਾ ਜੀ?
ਪਹਿਲਾ ਸੂਆ ਸੂਣੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ, ਤੇ ਆਪਣਾ ਇੱਕ ਵਾਰ ਨੰਬਰ ਬੋਲ ਦਿਓ ਜੀ।
94639 37368।
ਹਾਂਜੀ, ਠੀਕ ਆ। ਲਾਲਿਆਣਾ ਪਿੰਡ ਇਹ ਆਪਣਾ, ਇੱਕ ਸਾਈਡ ਤੇ ਭਾਗੀ ਬਾਂਦਰ,
ਇੱਕ ਸਾਈਡ ਕਮਾਲੂ ਤੇ ਇੱਕ ਸਾਈਡ ਤਲਵੰਡੀ ਸਾਬੋ।
ਕਮਾਲੂ, ਇੱਧਰ ਤਲਵੰਡੀ ਸਾਬੋ ਹਨਾ ਜੀ।
ਹਾਂਜੀ ਹਾਂਜੀ।
ਤਿੰਨਾਂ ਦੇ ਦੋਸਤੋ ਸੈਂਟਰ 'ਚ ਆ ਗਿਆ ਪਿੰਡ। ਕਿੰਨਵਾਂ ਸੂਆ ਜੀ ਪਹਿਲਾ?
ਪਹਿਲਾ ਸੂਆ ਸੂੰਦੀ ਹੈ ਜੀ।
ਅੱਜ ਕਿੰਨੇ ਦਿਨ ਰਹਿ ਗਏ ਜੀ ਸੂਣ ਦੇ?
ਅੱਜ ਇਹਦੇ 8-9 ਦਿਨ ਆ ਜੀ।
8-9 ਦਿਨ ਹੈ ਸੂਣ ਦੇ ਪਏ।
ਹਾਂ, ਪੂਰੇ ਹੋਣ ਚ ਰਹਿੰਦੇ ਆ ਜੀ।
ਠੀਕ ਆ। ਅੱਜ ਜਿਵੇਂ ਦੋਸਤੋ 21 ਦੀ ਵੀਡੀਓ ਆ ਪਹਿਲੇ ਮਹੀਨੇ ਦੀ, ਤਕਰੀਬਨ ਲਾਸਟ 'ਚ ਜਾ ਕੇ ਪੂਰੇ ਆ ਮਹੀਨੇ ਦੇ ਲਾਸਟ ਹਨਾ, 29-30 ਤਰੀਕ ਤੱਕ ਦੋਸਤੋ ਦਿਨ ਇਹਦੇ ਪੂਰੇ ਆ।
ਹਾਂਜੀ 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 ਯਾਰ, ਮਹੀਨੇ ਦੇ ਲਾਸਟ ਆ ਜੀ। ਹਾਂਜੀ
ਤੇ ਮਾਂ ਇਹਦੀ ਉਹ ਆ ਗਈ ਹਨਾ, ਆਪ ਇਹ ਕਿਸੇ ਟੀਕੇ ਟੂਕੇ ਦੀ ਆ?
ਹਾਂਜੀ। ਆਪ ਟੀਕੇ ਦੀ ਹੈ ਜੀ ਤੇ ਕ੍ਰਾਸ ਕਰਾਈ ਹੈ ਸਾਨ ਤੋਂ ਜੀ ਪਿੰਡੋਂ।
ਹਾਂ, ਪਿੰਡ 'ਚ ਹੀ ਤੁਹਾਡੇ ਝੋਟਾ ਕੋਈ, ਉਹ ਤੋਂ ਆਪਾਂ ਕ੍ਰਾਸ ਕਰਾਈ ਹੋਈ ਆ।
ਹਾਂ ਹਾਂਜੀ, ਉਹ ਤੋਂ ਕ੍ਰਾਸ ਕਰਾਈ ਹੈ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਆਹ ਦੇਖ ਲਓ ਦੋਸਤੋ, ਨੰਬਰ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ। ਬਾਕੀ ਮੁੱਲ ਕੀ ਕਰਦੇ ਆ ਉਹ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਖੋਲ ਕੇ ਤੋਰ ਕੇ ਤੁਹਾਨੂੰ ਇੱਕ ਵਾਰੀ ਪੂਰਾ ਸ਼ੌਂਕ ਕਰਾ ਦੂੰ। ਕੱਦ ਕਾਠ ਦੀ ਚੰਗੀ ਆ ਗਈ, ਮੀਣੀ ਆ ਗਈ ਦੋਸਤੋ। ਇਹ ਵੱਡੇ ਕੱਦ 'ਚ, ਵਧੀਆ ਖੁੱਲੇ ਕੱਦ 'ਚ ਆ ਗਈ। ਹਲਕੀਆਂ ਹਲਕੀਆਂ ਭਲਾਂ ਜ਼ਰੂਰ ਰੱਖਦੀ ਆ ਦੋਸਤੋ। ਬਾਕੀ ਜਿਹੜੇ ਵੀ ਮੇਰੇ ਵੀਰ ਨੇ ਖਰੀਦਣੀ ਆ ਹਨਾ, ਕੋਲੇ ਆਇਓ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰ ਲਿਓ। ਆਜੋ ਤੁਹਾਨੂੰ ਖੋਲ ਕੇ ਮੈਂ ਤੋਰ ਕੇ ਦਿਖਾ ਦਿੰਦਾ। ਸੋ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਲਿਆਓ ਅੰਕਲ ਜੀ। ਆ ਜਾ ਪੁੱਤ, ਆਪਣਾ ਫਿਰ ਘਰ ਦਾ ਹੀ ਰਵਾ ਹਨਾ ਜੀ?
ਹਾਂਜੀ, ਘਰ ਦੇ ਰਵਾ ਸਾਡਾ ਜੀ।
ਹਾਂ, ਘਰ ਦੇ ਰਵੇ ਚੋਂ ਦੋਸਤੋ ਇਹ ਝੋਟੀ ਆ। ਪਹਿਲਾ ਇਹਨੇ ਸੂਆ ਸੂਣਾ। ਉਧਰ ਹੀ ਲੈ ਜਾਓ ਜੀ, ਉੱਥੇ ਜੇ ਇੱਕ ਵਾਰੀ ਤੋਰ ਕੇ ਦਿਖਾ ਦਈਏ।
ਠੀਕ ਹੈ ਜੀ।
ਥੋੜੀਆਂ ਥੋੜੀਆਂ ਬੈਵਾਦੀ ਭਲਾਂ ਦਾ ਪਸ਼ੂ ਪਹਿਲਾਂ ਫਿਰ ਕਰ ਹੀ ਜਾਂਦਾ ਹਨਾ।
ਪਹਿਲੇ ਸੂਈ ਹੈ ਜੀ।
ਹਾਂ, ਪਹਿਲਾ ਸੂਆ ਆ ਗਈ। ਕੱਦ ਤੁਸੀਂ ਭਾਈ ਚੈੱਕ ਕਰ ਲਓ। ਨੰਬਰ ਮਾਲਕਾਂ ਦਾ ਹੇਠਾਂ, ਜਿਹੜੇ ਵੀ ਮੇਰੇ ਬਾਈ ਨੂੰ ਫਿੱਟ ਆਉਂਦੀ ਹੈ ਕੋਲੇ ਆ ਕੇ ਜਿਵੇਂ ਮਰਜ਼ੀ ਆਪਦੀ ਤਸੱਲੀ ਕਰ ਲਿਓ। ਆ ਤੁਸੀਂ ਬਾਈ ਲੇਵਾ ਚੈੱਕ ਕਰ ਲਓ। ਬਾਕੀ ਕੋਲੋਂ ਦਿਖਾ ਦਿੰਦਾ, ਮੇਰੇ ਤੋਂ ਥੋੜਾ ਜਿਹਾ ਡਰਦੀ ਜ਼ਰੂਰ ਆ। ਆਹ ਦੇਖੋ ਬਾਈ, ਹਾਂ ਆਹ ਦੇਖ ਲਓ ਜੀ ਥਣਾਂ ਦੀ ਲੇਵੇ ਦੀ। ਕੋਲੇ ਜਾ ਕੇ ਪੂਰੀ ਕੋਸ਼ਿਸ਼ ਕਰਦਾ, ਜੇ ਗੇੜਾ ਫੇੜਾ ਬਾਹਲਾ ਨਾ ਦਿੱਤਾ ਨਾ।
ਕੋਈ ਚੱਕਰ ਨਹੀਂ ਵੀਰੇ, ਕੱਦ ਕੁੱਦ ਵਧੀਆ ਹੈਗਾ। ਉਧਰ ਹੋ ਪੁੱਤ ਓਏ। ਇਹ ਆਹ ਦੇਖ ਲਓ ਬਾਈ। ਹਾਂ, ਇਹ ਮੇਨ ਕੰਮ ਬਾਈ ਲੇਵੇ ਦਾ ਹੀ ਹੁੰਦਾ। ਕਈ ਵਾਰੀ ਕਿਸੇ ਭਰਾ ਨੇ ਦੂਰੋਂ ਨੇੜੇ ਆਉਣਾ ਹੁੰਦਾ, ਅਗਲੇ ਦੀ ਉਹੋ ਜੀ ਸਮਝ ਚ ਆ ਜਾਂਦੀ ਆ। ਦਿਨ ਤਕਰੀਬਨ ਹਜੇ ਹਫਤਾ 10 ਦਿਨ ਕੱਢ ਜੂਗੀ ਇਹ। ਥਣ ਸੋਹਣੇ ਕੱਢੂ ਚਵਾਈ ਵਾਲੇ। ਤੇ ਫਿਰ ਅੰਕਲ ਜੀ, ਭਾਅ ਕੀ ਕਰਾਂਗੇ ਆਪਾਂ ਇਹਦਾ?
ਰੇਟ ਇਹਦਾ ਜੀ 1.65 ਹੈ ਜੀ।
1,65,000 ਰੇਟ ਆ ਕਿ ਕੋਈ ਇਹਦੇ ਚ ਬਸ ਫਿਕਸ ਜਿਹੀ ਹੈ?
ਨਹੀਂ ਜੀ, ਮਾਣ ਤਾਨ ਕਰ ਦਾਂਗੇ ਇਹ ਚੋਂ।
ਵੀ ਵਿੱਚ ਉਹ ਕਰੋਗੇ ਹਨਾ?
ਹਾਂਜੀ।
ਠੀਕ ਆ, ਠੀਕ ਆ। 1,65,000 ਦੋਸਤੋ ਮੁੱਲ ਰੱਖਿਆ ਹੈਗਾ। ਉਹ ਮੌਕੇ ਤੇ ਆ, ਜਿੱਥੇ ਤੁਹਾਡਾ ਜਾ ਕੇ ਦੋ ਬਾਈਆਂ ਦਾ ਕੰਮ ਨਿਬੜਦਾ ਸੌਦਾ ਹੁੰਦਾ ਹਨਾ, ਮਾਲਕ ਨੇ ਮੰਗਣਾ ਹੁੰਦਾ, ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੁੰਦਾ। ਪਿੰਡ ਲਾਲਿਆਣਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਦਮਦਮਾ ਸਾਹਿਬ, ਤਲਵੰਡੀ ਸਾਬੋ। ਨੰਬਰ ਹੇਠਾਂ, ਕਿਸੇ ਵੀ ਭਰਾ ਨੂੰ ਫਿੱਟ ਆਉਂਦੀ ਹੈ ਕਰ ਲਿਓ ਜੀ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।